ਬਾਈ।
ਹਾਂਜੀ ਆਸ਼ੀਸ਼, ਕੀ ਨਾਂ ਤੁਹਾਡਾ ਭਾਜੀ?
ਚਾਏ। ਜੀ, ਮੇਰਾ ਨਾਂ ਆਸ਼ੀਸ਼ ਕੁਮਾਰ ਹੈ ਜੀ।
ਅੱਛਾ, ਕਾਹਦਾ ਕੰਮ ਕਰਦੇ ਹੋ?
ਮੈਂ ਜੀ ਏਸੀਆ ਦਾ ਕੰਮ ਕਰਦਾ ਜੀ।
ਜੀ।
ਮੈਂ ਜੀ ਚਾਇਨਾ ਡੋਰ ਦੇ ਖਿਲਾਫ ਹੋਣਾ ਚਾਹੁੰਦਾ, ਬੈਨ ਕਰਾਉਣਾ ਚਾਹੁੰਦਾ ਹਾਂ। ਆਹ ਦੇਖੋ ਮੇਰਾ ਹਾਲਤ ਤੁਸੀਂ ਦੇਖ ਸਕਦੇ ਹੋ। ਮੇਰੇ ਘਰੇ ਕੋਈ ਕਮਾਉਣ ਵਾਲਾ ਨਹੀਂ, ਮੈਂ ਇਕੱਲਾ ਹੀ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਹਾਲਤ, ਮੇਰਾ ਗਲਾ ਵੱਢਿਆ ਗਿਆ। ਤੁਸੀਂ ਇਹਨੂੰ ਜਲਦ ਤੋਂ ਜਲਦ ਬੈਨ ਕਰਾ ਦਿਓ ਜੀ।
ਵੀ ਕੱਲ੍ਹ ਜਦੋਂ ਤੁਸੀਂ ਤੁਹਾਡੀ ਗਰਦਨ 'ਤੇ ਕੱਟ ਲੱਗਿਆ, ਤੁਹਾਨੂੰ ਅਹਿਸਾਸ ਹੋਇਆ ਵੀ ਲੋਕਾਂ ਦੀ ਕਿੱਡੀ ਵੱਡੀ ਅਣਗਹਿਲੀ ਹੈ ਨਾ ਇਹ ਤੁਹਾਡੀ ਇਸ ਇੱਥੇ ਤੱਕ ਹਾਲਤ 'ਚ ਪਹੁੰਚਾਉਣ ਲਈ। ਸੀ ਐਮ ਸੀ ਆਪਾਂ ਖੜ੍ਹੇ ਹਾਂ ਇਸ ਵੇਲੇ। ਤੁਸੀਂ ਘਰ 'ਚ ਇਕੱਲੇ ਹੀ ਹੋ ਕਮਾਉਣ ਵਾਲੇ?
ਮੈਂ ਘਰ 'ਚ ਇਕੱਲਾ ਹੀ ਹਾਂ ਜੀ ਕਮਾਉਣ ਵਾਲਾ।
ਕੋਈ ਨਹੀਂ, ਅਸੀਂ ਤੁਹਾਡੀ ਹਰ ਸੰਭਵ ਮਦਦ ਵੀ ਕਰਾਂਗੇ ਅਤੇ ਸਰਕਾਰ ਅੱਗੇ ਵੀ ਅਸੀਂ ਇਹ ਗੱਲ ਲੈ ਕੇ ਜਾਵਾਂਗੇ ਵੀ ਜਿਹੜਾ ਤੁਹਾਡਾ ਇੱਦਾਂ ਹਾਲ ਹੋਇਆ, ਕਿਸੇ ਹੋਰ ਦਾ ਨਾ ਹੋਵੇ।
ਹਾਂਜੀ।
ਅਸੀਂ ਕਾਫੀ ਸਾਲਾਂ ਤੋਂ ਪ੍ਰਿਆਸ ਤਾਂ ਕਰ ਰਹੇ ਹਾਂ, ਲੇਕਿਨ ਲੋਕ ਥੋੜ੍ਹਾ ਸਮਝਣ ਨੂੰ ਟਾਈਮ ਲਾਉਂਦੇ ਆ।
ਹਾਂਜੀ।
ਕੋਈ ਨਹੀਂ, ਅਸੀਂ ਹੋਰ ਇਹਦੇ 'ਚ ਪ੍ਰਿਆਸ ਕਰਾਂਗੇ। ਇਹ ਚੱਲਣ ਦੀ ਬੰਦ ਨਾ ਕਰੀ, ਆਪਾਂ ਇੱਦਾਂ ਹੀ ਮਾਰ ਦੇਣਾ। ਨੰਬਰ ਲਿਖਣਾ ਕੋਈ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸੀਐਮਸੀ ਹਸਪੀਟਲ ਖੜੇ ਆ ਔਰ ਆਪਦੇ ਇੱਕ ਛੋਟੇ ਭਰਾ ਦਾ ਹਾਲ ਚਾਲ ਪਤਾ ਕਰਨ ਆਏ ਸੀਗੇ। ਆਸ਼ੀਸ਼ ਜੀ ਦਾ ਨਾਂ ਹੈ ਔਰ ਬੜਾ ਅੱਜ ਦਿਲ ਨਾਜ਼ੁਕ ਹੋਇਆ ਵੀ ਛੋਟਾ ਜਿਹਾ ਸਾਡਾ ਭਰਾ ਜਿਹੜਾ ਇਕੱਲਾ ਹੀ ਪਰਿਵਾਰ 'ਚ ਕਮਾਉਣ ਵਾਲਾ, ਤੇ ਲੋਕਾਂ ਦੀ ਅਣਗਹਿਲੀ ਕਰਕੇ, ਮੈਂ ਤਾਂ ਕਹਾਂਗਾ ਲੋਕਾਂ ਦੀ ਇੱਕ ਬੜੀ ਵੱਡੀ ਬੇਵਕੂਫੀ ਕਰਕੇ ਜਿਹੜੇ ਲੋਕ ਸਾਡੇ ਸੁਧਰਨ ਤੇ ਨਹੀਂ ਆ ਰਹੇ। ਅਸੀਂ ਤਾਂ ਹੁਣੇ ਮੈਂ ਜਦੋਂ ਐਂਟਰ ਕੀਤਾ ਤੇ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਜਿਹੜਾ ਆਸ਼ੀਸ਼ ਹੈ ਕਿੱਦਾਂ, ਤੇ ਮੈਂ ਦੱਸਿਆ ਵੀ ਅਸੀਂ ਤੇਰਾਂ ਚੌਦਾਂ ਸਾਲ ਤੋਂ ਇਹ ਪ੍ਰਯਾਸ ਕਰ ਰਹੇ ਹਾਂ ਵੀ ਲੋਕਾਂ ਨੂੰ ਜਗਾਈਏ। ਤਾਂ ਡਾਕਟਰ ਸਾਹਿਬ ਨੇ ਵੀ ਇੱਕੋ ਗੱਲ ਕਹੀ ਵੀ ਭਰਾਵਾ ਬੰਦ ਤਾਂ ਹੋਈ ਨਹੀਂ, ਤੇ ਮੇਰੇ ਕੋਲ ਵੀ ਕੋਈ ਜਵਾਬ ਨਹੀਂ ਮਿਲਿਆ, ਕਿਉਂਕਿ ਮੈਨੂੰ ਵਾਕਈ ਬੜਾ ਇਸ ਗੱਲ ਦਾ ਅਫਸੋਸ ਵੀ ਹੈ ਵੀ ਅਸੀਂ ਤਾਂ ਤੇਰਾਂ ਚੌਦਾਂ ਸਾਲ ਤੋਂ ਆਪਣੇ ਹਿੱਸੇ ਦਾ ਕੰਮ ਕਰ ਰਹੇ ਹਾਂ। ਜਿੰਨਾ ਕੁ ਹੁੰਦਾ ਉਮੀਦ ਤੋਂ ਵੱਧ ਕੇ ਅਸੀਂ ਆਪਣੇ ਪਰਿਵਾਰਾਂ ਤੋਂ, ਵਪਾਰ ਤੋਂ ਹਟ ਕੇ ਲੋਕਾਂ ਨੂੰ ਜਗਾਉਣ ਲਈ ਪ੍ਰਯਾਸ ਕਰ ਰਹੇ ਹਾਂ ਵੀ ਲੋਕੋ ਇਸ ਚੀਜ਼ ਦੀ ਵੇਟ ਨਾ ਕਰੋ ਵੀ ਤੁਹਾਡਾ ਕੋਈ ਆਪਦਾ ਘਰ ਦਾ ਜੀ ਇੱਥੇ ਇਸ ਹਾਲਤ 'ਚ ਪ੍ਰਮਾਤਮਾ ਨਾ ਕਰੇ ਪਿਆ ਹੋਵੇ। ਤੇ ਮੈਂ ਤਾਂ ਇਸੇ ਕਰਕੇ ਮੇਰੀ ਟੀਮ ਸਾਰੀ ਮੇਰੀ ਜਿੰਨੇ ਮੇਰੇ ਭਰਾ ਨੇ ਯੋਧੇ, ਉਹ ਤੇਰਾਂ ਚੌਦਾਂ ਸਾਲ ਤੋਂ ਆਪਦੇ ਪਰਿਵਾਰਾਂ ਤੇ ਵਪਾਰਾਂ ਤੋਂ ਸਮਾਂ ਕੱਢ ਕੇ ਆਪਦੀ ਜੇਬਾਂ ਦੇ ਵਿੱਚੋਂ ਕੁਛ ਨਾ ਕੁਛ ਤਿਲ ਫੁੱਲ ਲਗਾ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਗਰੂਕ ਕਿਸ ਪ੍ਰਕਾਰ ਕੀਤਾ ਜਾਵੇ, ਚਾਹੇ ਉਹ ਅਸੀਂ ਬੈਨਰ ਲਗਾਏ, ਚਾਹੇ ਕਾਤਲ ਡੋਰ ਦੀ ਡਾਕੂਮੈਂਟਰੀ। ਸੋ ਦੱਸ ਦਈਏ ਵੀ ਕੱਲ੍ਹ ਜਿਹੜਾ ਤੁਸੀਂ ਹੁਣੇ ਆ ਮੇਰੇ ਭਰਾ ਨੂੰ ਦੇਖਿਆ ਇੱਕ ਬੈੱਡ ਤੇ ਪਏ ਨੂੰ, ਜਿਹਦੀ ਗਰਦਨ ਦੀ ਨਸ ਵੱਢੀ ਗਈ ਹੈ ਔਰ ਬੋਲਣ 'ਚ ਬਹੁਤ ਤਕਲੀਫ ਹੈ, ਹਲੇ ਉਹ ਜ਼ਿੰਦਗੀ ਤੇ ਮੌਤ 'ਚ ਜਿਹੜਾ ਜੂਝ ਰਿਹਾ। ਆਸ਼ੀਸ਼ ਇਹਦਾ ਨਾਂ ਹੈ, ਪਰਿਵਾਰ 'ਚ ਇਕੱਲਾ, ਇਹਦੇ ਸਿਰ ਤੇ ਫਾਦਰ ਸਾਹਿਬ ਨਹੀਂ ਹੈ, ਸੌਰੀ ਫਾਦਰ ਸਾਹਿਬ ਇਹਦੇ ਪੈਰਾਲਾਈਜ਼ ਦੇ ਮਰੀਜ਼ ਨੇ ਜੋ ਦੱਸਿਆ ਇਹਨੇ, ਔਰ ਇਹ ਕਾਰੇਬਾਰੇ ਚੌਂਕ ਦਾ ਰਹਿਣ ਵਾਲਾ ਹੈ।
ਔਰ ਏਸੀ ਸਰਵਿਸ ਦਾ ਕੰਮ ਕਰਦਾ। ਔਰ ਕੱਲ ਜਦੋਂ ਬਸਤੀ ਜੋਧੇਵਾਲ ਚੌਂਕ ਸੀਗਾ, ਉੱਥੇ ਕਿਸੇ ਬੇਵਕੂਫ ਦੀ ਵਜ੍ਹਾ ਨਾਲ, ਬੇਵਕੂਫ ਮੈਂ ਅੱਜ ਤਾਂ ਵਰਤ ਰਿਹਾ ਇੰਨੇ ਸਾਲਾਂ ਬਾਅਦ ਸ਼ਬਦ, ਕਿਉਂਕਿ ਲੋਕ ਜਿਹੜੇ ਆ ਭਲੀ ਭਾਂਤੀ ਜਾਣਦੇ ਆ, ਕਿਉਂਕਿ ਜਦੋਂ ਪਹਿਲਾ ਸਾਲ ਸੀਗਾ, ਪਹਿਲਾ ਲੋਹੜੀ ਦਾ ਤਿਉਹਾਰ ਸੀ, ਦੂਜਾ ਸਾਲ ਸੀ, ਹੋ ਸਕਦਾ ਲੋਕਾਂ ਦੇ ਵਿੱਚ ਜਾਗਰੂਕਤਾ ਦੀ, ਅਵੇਅਰਨੈਸ ਦੀ ਕਮੀ ਰਹੀ ਹੋਵੇ। ਲੇਕਿਨ ਅੱਜ ਦੀ ਡੇਟ 'ਚ ਹਰ ਬੰਦੇ ਨੂੰ ਪਤਾ ਕਿ ਇਸ ਡੋਰ ਦੇ ਨਤੀਜੇ ਕੀ ਹੈ, ਕਿੱਦਾਂ ਬੇਜ਼ੁਬਾਨ ਪੰਛੀ ਮਰ ਰਹੇ, ਕਿੱਦਾਂ ਸਾਡੇ ਲੋਕ ਜਿਹੜੇ ਰਾਹਗੀਰ ਨੇ ਉਹ ਇਹਦੀ ਚਪੇਟ 'ਚ ਆ ਕੇ ਕਿੱਦਾਂ ਗੰਭੀਰ ਰੂਪ 'ਚ ਘਾਇਲ ਹੁੰਦੇ ਆ, ਕਿੱਦਾਂ ਲੋਕਾਂ ਦੀਆਂ ਮੌਤਾਂ ਹੋ ਗਈਆਂ। ਫਿਰ ਵੀ ਲੋਕ ਸੁਧਰਨ ਨਾ ਆਉਣ ਤੇ ਮੈਂ ਸਮਝਦਾ ਬੜੀ ਬੇਸ਼ਰਮੀ ਦੀ ਗੱਲ ਆ, ਅਸੀਂ ਇਨਸਾਨ ਕਹਾਉਣ ਦੇ ਲਾਇਕ ਨਹੀਂ। ਅੱਜ ਛੇ ਜਨਵਰੀ ਹੈ, ਇੱਕ ਹਫ਼ਤਾ ਲੋਹੜੀ ਨੂੰ ਰਹਿ ਗਿਆ। ਤੁਸੀਂ ਆਪਦੇ ਤਿਉਹਾਰ ਮਨਾਓ, ਆਪਦੀ ਖੁਸ਼ੀਆਂ ਮਨਾਓ, ਲੇਕਿਨ ਤੁਹਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ, ਕਿਸੇ ਨੇ ਤੁਹਾਨੂੰ ਹੱਕ ਨਹੀਂ ਦਿੱਤਾ ਕਿ ਤੁਸੀਂ ਆਪਣੀ ਖੁਸ਼ੀਆਂ ਲਈ, ਆਪਣੇ ਸ਼ੌਂਕ ਲਈ ਮਹਿਜ ਇੱਕ ਬੰਦੇ ਨੂੰ ਇੱਦਾਂ ਬੈੱਡ ਤੇ ਬਿਸਤਰੇ ਤੇ ਪਾ ਦਿਓ। ਤੇ ਅੱਜ ਉਹ ਬੋਲਣ ਦੇ ਵਿੱਚ ਮੁਹਤਾਜ ਹੈ, ਗਰਦਨ ਦੀ ਨਸ ਉਹਦੀ ਵੱਢੀ ਗਈ, ਹੱਥਾਂ ਦੀ ਨਸਾਂ ਵੱਢੀਆਂ ਗਈਆਂ। ਔਰ ਇਹੋ ਜਿਹੇ ਅਣਜਾਣੇ ਕਿੰਨੇ ਹੀ ਕੇਸ ਨੇ। ਸਾਡਾ ਭਰਾ ਖੜਾ ਗੌਤਮ ਸੂਦ, ਇਹਦੇ ਜੀਜਾ ਜੀ ਦੀ ਪਰਸੋਂ ਇਸੇ ਤਰੀਕੇ ਨਾਲ ਅੱਖ ਦੇ ਕੱਟ ਲੱਗ ਗਿਆ, ਬੜੀ ਮੁਸ਼ਕਲ ਨਾਲ ਅੱਖ ਬਚੀ ਹੈ। ਔਰ ਰੋਜ਼ਾਨਾ ਹੀ ਕੇਸ ਆ ਰਹੇ ਹੈ, ਲੋਕ ਫਿਰ ਮੰਨਣ ਨੂੰ ਤਿਆਰ ਨਹੀਂ ਹੈ। ਮੈਂ ਤਾਂ ਇੱਕੋ ਗੱਲ ਕਹੂੰਗਾ, ਦੇਖੋ ਆ ਇਹਦੇ ਜੀਜਾ ਜੀ ਨੇ ਕਪੂਰ ਫਰਨੀਚਰ ਦਾ ਕੰਮ ਕਰਦੇ ਆ ਭਾਰਤ ਨਗਰ ਚੌਂਕ, ਔਰ ਇਹਨਾਂ ਦੀ ਅੱਖ ਪੂਰੀ ਅੱਖ ਵੱਢੀ ਗਈ। ਤੇ ਸ਼ਾਇਦ ਲੋਕ ਇਸ ਗੱਲ ਦੀ ਵੇਟ ਕਰ ਰਹੇ ਵੀ ਤੁਹਾਡਾ ਆਪਦਾ ਬੱਚਾ, ਤੁਹਾਡਾ ਆਪਦਾ ਕੋਈ ਜੀ ਜਿਹੜਾ, ਪਰਮਾਤਮਾ ਨਾ ਕਰੇ, ਮੈਂ ਤਾਂ ਫਿਰ ਅਰਦਾਸ ਪ੍ਰਾਰਥਨਾ ਕਰਾਂਗਾ, ਮੈਂ ਨਹੀਂ ਕਿਸੇ ਦਾ ਭਰਾਵਾ ਕੋਈ ਦੁੱਖ ਮੰਗਦਾ, ਲੇਕਿਨ ਤੁਹਾਨੂੰ ਸ਼ਾਇਦ ਅਕਲ ਉਸ ਦਿਨ ਆਏਗੀ ਜਦੋਂ ਤੁਹਾਡਾ ਕੋਈ ਇਸ ਤਰੀਕੇ ਨਾਲ ਜੇਰੇ ਇਲਾਜ ਕਿਸੇ ਹਸਪਤਾਲ 'ਚ ਪਿਆ ਹੋਊਗਾ, ਫਿਰ ਮੱਥੇ ਤੇ ਹੱਥ ਮਾਰਨ ਤੇ ਪਛਤਾਵੇ ਤੋਂ ਇਲਾਵਾ ਕੋਈ ਚੀਜ਼ ਤੁਹਾਡੇ ਕੋਲ ਨਹੀਂ ਹੋਏਗੀ। ਅਸੀਂ ਤਾਂ ਆਪਦਾ ਤੇਰਾਂ ਚੌਦਾਂ ਸਾਲ ਤੋਂ ਫਰਜ਼ ਨਿਭਾ ਰਹੇ ਹਾਂ, ਬੈਨਰ ਵੀ ਲਗਵਾਏ, ਨੁੱਕੜ ਨਾਟਕ ਵੀ ਕੀਤੇ, ਸਕੂਲਾਂ 'ਚ ਵੀ ਗਏ, ਕਾਲਜਾਂ 'ਚ ਵੀ ਗਏ, ਫਿਲਮ ਤੱਕ ਬਣਾਈ, ਤੁਹਾਨੂੰ ਬੜੇ ਪ੍ਰਯਾਸ ਕੀਤੇ, ਲੇਕਿਨ ਚੰਦ ਮੁਨਾਫਾਖੋਰ ਤੇ ਆਪਣੀ ਇੱਕ ਮਹਿਜ ਉਹ ਦਸ ਵੀਹ ਪੰਜਾਹ ਰੁਪਏ ਦਾ ਜਿਹੜਾ ਪਤੰਗ ਹੈ ਉਹ ਵੱਢਿਆ ਨਾ ਜਾਵੇ, ਅਸੀਂ ਕਿਸੇ ਦੀ ਜਿਹੜੀ ਜ਼ਿੰਦਗੀ ਦੀ ਡੋਰ ਵੱਢਣ ਤੱਕ ਜਾ ਰਹੇ ਹਾਂ। ਸੋ ਬੜੀ ਬੇਸ਼ਰਮੀ ਦੀ ਗੱਲ ਹੈ। ਤੁਹਾਨੂੰ ਸਭ ਨੂੰ ਅਪੀਲ ਹੈ ਕਿ ਹਲੇ ਵੀ ਬਾਜ਼ ਆ ਜਾਓ, ਬਾਅਦ ਚ ਪਛਤਾਉਣ ਨਾਲੋਂ ਅੱਜ ਸੁਧਰੇ ਚੰਗੇ। ਆਪਣਾ ਸ਼ੌਂਕ ਪੂਰਾ ਕਰੋ, ਪਤੰਗ ਉਡਾਓ, ਜੋ ਮਰਜ਼ੀ ਕਰੋ, ਤੁਹਾਨੂੰ ਪੂਰਾ ਹੱਕ ਹੈ। ਤੁਹਾਡੀਆਂ ਮੈਂ ਤੁਹਾਡੀ ਖੁਸ਼ੀਆਂ ਦੇ ਖਿਲਾਫ ਨਹੀਂ ਹੈ, ਲੇਕਿਨ ਤੁਹਾਡੀਆਂ ਖੁਸ਼ੀਆਂ ਦੀ ਵਜ੍ਹਾ ਨਾਲ ਕਿਸੇ ਦੇ ਘਰ ਮਾਤਮ ਛਾ ਜੇ, ਉਸ ਨਾਲ ਬਹੁਤ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ, ਅਫਸੋਸ ਵੀ ਕਰ ਰਿਹਾ ਵੀ ਅਸੀਂ ਤੇਰਾਂ ਚੌਦਾਂ ਸਾਲ ਦਾ ਯਤਨ ਹੈ, ਲੇਕਿਨ ਲੋਕ ਨਹੀਂ ਸੁਧਰਨ ਤੇ ਆ ਰਹੇ। ਸਰਕਾਰਾਂ ਅੱਗੇ ਵੀ ਮੇਰੀ ਅਪੀਲ ਹੈ, ਮੈਂ ਮੌਜੂਦਾ ਸਰਕਾਰ ਦੇ ਬੇਸ਼ੱਕ ਕੱਲ੍ਹ ਇਹਦੇ ਤੇ ਪੰਦਰਾਂ ਲੱਖ ਦਾ ਜੁਰਮਾਨਾ ਵੀ ਕੀਤਾ ਡੋਰ ਵਾਲਿਆਂ ਤੇ, ਲੇਕਿਨ ਬਾਵਜੂਦ ਇਸ ਦੇ ਸਖਤੀ ਜ਼ਮੀਨੀ ਪੱਧਰ ਤੇ ਸ਼ਾਇਦ ਨਹੀਂ ਹੋ ਰਹੀ। ਮੇਰੀ ਬੇਨਤੀ ਹੈ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਬੜੇ ਹੀ ਸਾਡੇ ਕਾਬਲ ਅਫਸਰ ਨੇ ਸ਼੍ਰੀ ਕੁਲਦੀਪ ਚਾਹਲ ਜੀ ਔਰ ਡੀਸੀ ਸਾਹਿਬ ਨੂੰ ਵੀ ਆਪਾਂ ਜ਼ਮੀਨੀ ਪੱਧਰ ਤੇ ਵੀ ਕੁਝ ਇੰਪਲੀਮੈਂਟ ਕਰ ਲਈਏ। ਖਾਲੀ ਕਾਨੂੰਨ ਬਣਾਉਣ ਨਾਲ, ਜਾਂ ਕਾਨੂੰਨ ਤਾਂ ਪਹਿਲਾਂ ਤੋਂ ਬੈਨ ਹੈ, ਪਰਚੇ ਤਾਂ ਹਰ ਸਾਲ ਮੇਰੇ ਹਿਸਾਬ ਨਾਲ ਪੱਚੀ ਤੀਹ ਅਸੀਂ ਕਰਾਏ ਵੀ ਹੈ, ਹਰ ਸਾਲ ਰੇਡਾਂ ਵੀ ਪਵਾਈਆਂ, ਉਹੀ ਚਿਹਰੇ ਨੇ ਜਿਹੜੇ ਵੇਚਦੇ ਆ ਹਰ ਸਾਲ, ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਭੈ ਨਹੀਂ ਹੈ, ਕਿਉਂਕਿ ਸਖਤ ਕਾਰਵਾਈ ਨਹੀਂ ਹੈ ਨਾ, ਚੈਨ ਨਹੀਂ ਕਦੀ ਬਣੀ ਵੀ ਡੋਰ ਜੇ ਇੱਕ ਬੰਦਾ ਫੜਿਆ ਗਿਆ ਉਹ ਕਿੱਥੋਂ ਲਿਆਇਆ, ਫੈਕਟਰੀ ਤੱਕ ਕਦੀ ਪਰਚਾ ਨਹੀਂ ਪਿਆ, ਤਾਂ ਇਹਨਾਂ ਦੇ ਹੌਸਲੇ ਬੁਲੰਦ ਹੋਏ। ਸੋ ਇੱਕ ਵਧੀਆ ਲੋੜੀਂਦਾ ਕਾਰਵਾਈ ਸਬਕ ਵਾਲੀ ਕਰ ਦਿਓ, ਤਾਂ ਕਿ ਤੁਹਾਡਾ ਕਿਸੇ ਕੱਲ ਨੂੰ ਮੰਤਰੀ ਸੰਤਰੀ ਦਾ, ਮਾਫੀ ਚਾਹੁੰਦਾ ਮੈਂ ਇਸਤੇਮਾਲ ਕਰ ਰਿਹਾ ਜਿਹੜੇ ਸ਼ਬਦ, ਕਿਸੇ ਵੱਡੇ ਅਧਿਕਾਰੀ ਦਾ ਕੋਈ ਬੱਚਾ ਜਿਹੜਾ ਇੱਦਾਂ ਰੋਡ ਤੇ ਤੁਰਿਆ, ਜਾਂ ਮੇਰੀ ਆਪਦੀ ਔਲਾਦ ਵੀ, ਮੈਂ ਆਪਣੇ ਵਾਸਤੇ ਵੀ ਕਰ ਰਿਹਾ, ਮੈਂ ਸਵਾਰਥੀ ਬਣ ਜਾਂਦਾ, ਕਿ ਕੱਲ੍ਹ ਨੂੰ ਮੈਂ ਨਹੀਂ ਚਾਹੁੰਦਾ ਮੇਰੇ ਆਪ ਦਾ ਬੱਚਾ ਵੀ ਇਸ ਤਰੀਕੇ ਨਾਲ ਰੋਡ ਤੇ ਜਾਵੇ ਤੇ ਉਹ ਅਨਸੇਫ ਹੋ ਜਾਵੇ, ਕਿਸੇ ਬੇਵਕੂਫ ਦੀ ਵਜ੍ਹਾ ਨਾਲ, ਕਿਸੇ ਗੈਰ ਜ਼ਿੰਮੇਦਾਰ ਵਿਅਕਤੀ ਦੀ ਵਜ੍ਹਾ ਨਾਲ ਉਹਨੂੰ ਇਸ ਤਰੀਕੇ ਦੇ ਹਾਦਸੇ ਦਾ ਸ਼ਿਕਾਰ ਹੋਣਾ ਪਵੇ। ਤੁਸੀਂ ਸਾਰੇ ਮੇਰੀ ਵੀਰ ਬਣ ਕੇ ਗੁਜ਼ਾਰਿਸ਼ ਹੈ, ਅੱਜ ਬਹੁਤ ਭਰੇ ਮਨ ਦੇ ਨਾਲ ਮੈਂ ਜਿਨ ਇਹ ਦੇਖ ਕੇ ਵੀਰ ਦੀ ਹਾਲਤ ਬੜੀ ਮਨ ਨੂੰ ਅਫਸੋਸ ਵੀ ਹੋਇਆ, ਪੀੜਾ ਵੀ ਹੋਈ ਹੈ। ਔਰ ਨਾਲ ਦੇ ਨਾਲ ਆਪਣੇ ਇਨਸਾਨ ਹੋਣ ਦੇ ਆਪਾਂ ਜ਼ਰੂਰ ਆਪਾਂ ਗੌਰ ਕਰੀਏ ਵੀ ਕਿਆ ਅਸੀਂ ਇਨਸਾਨ ਵੀ ਦੂਜੇ ਦਾ ਤਾਂ ਜਿਹੜਾ ਇਨਸਾਨ ਦਾ ਫਰਜ਼ ਵੀ ਦੂਜੇ ਦਾ ਦਰਦ ਅਪਣਾਉਣਾ, ਆਪਣੇ ਲਈ ਤਾਂ ਇੱਕ ਬੇ ਜਿਹੜਾ ਬੇਜ਼ਬਾਨ ਜਾਨਵਰ ਉਹ ਵੀ ਜੀ ਰਿਹਾ। ਜੇ ਆਪਾਂ ਇਨਸਾਨ ਆ, ਇਨਸਾਨੀਅਤ ਦੀ ਗੱਲ ਕਰਦੇ ਹਾਂ ਤਾਂ ਕਿਸੇ ਵਾਸਤੇ ਜ਼ਰੂਰ ਸੋਚੀਏ, ਔਰ ਜੇ ਕਿਸੇ ਵਾਸਤੇ ਨਹੀਂ ਸੋਚਣਾ ਤੇ ਆਪਣੇ ਪਰਿਵਾਰ ਦੇ ਕਿਸੇ ਜੀਅ ਦੀ ਰੱਖਿਆ ਕਰ ਲਈਏ। ਕੱਲ੍ਹ ਨੂੰ ਤੁਹਾਡਾ ਵੀ ਕੋਈ ਇੱਦਾਂ ਹੀ ਕਿਸੇ ਤੁਰਿਆ ਜਾਂਦਾ ਤੇ ਹਸਪਤਾਲ ਨਾ ਪਿਆ ਹੋਵੇ, ਬਾਅਦ ਚ ਪਛਤਾਉਣ ਨਾਲੋਂ ਅੱਜ ਆਪਾਂ ਬਾਜ਼ ਆ ਜਾਈਏ। ਬਹੁਤ।